ਸੋ ਜੈ ਹਿੰਦ ਦੋਸਤੋ, ਮੈਂ ਹਾਂ ਗੋਬਿੰਦ ਰਾਏ। ਇਸ ਵੇਲੇ ਨਕੋਦਰ ਦੇ ਪਿੰਡ ਬਾਲਨੌ ਦੇ ਵਿੱਚ ਖੜ੍ਹੇ ਹਾਂ, ਸਰਕਾਰੀ ਮਿਡਲ ਸਕੂਲ ਬਾਲਨੌ, ਜਿੱਥੇ ਸਕੂਲ ਦੇ ਬੱਚਿਆਂ ਵੱਲੋਂ ਔਰ ਟੀਚਰ ਸਾਹਿਬਾਨ ਦੀ ਗਾਈਡਨੈਸ ਦੇ ਅਕੋਰਡਿੰਗਲੀ ਇੱਕ ਜਿਹੜਾ ਸਾਇੰਸ ਮੇਲਾ ਲੱਗਿਆ ਆ। ਸੋ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੈੱਡ ਟੀਚਰ ਨੇ, ਟੀਚਰ ਸਾਹਿਬਾਨ ਨੇ, ਆਓ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਮੈਮ, ਆਪਣੇ ਸਕੂਲ ਦੇ ਵਿੱਚ ਅੱਜ ਜਿਹੜਾ ਮੇਲਾ ਲੱਗਿਆ ਹੈ, ਸਾਇੰਸ ਮੇਲਾ, ਬੱਚਿਆਂ ਨੇ ਬੜੇ ਵਧੀਆ ਵਧੀਆ ਮਾਡਲ ਬਣਾਏ ਆ। ਕੀ ਕਹਿਣਾ ਚਾਹੁੰਦੇ ਆ, ਕਾਹਦਾ ਮੇਲਾ ਹੈ, ਕੀ ਕੀ ਪ੍ਰਦਰਸ਼ਨੀ ਹੈ ਤੁਹਾਡੀ?
ਸਰ, ਇਹ ਸਰਕਾਰ ਦੁਆਰਾ ਬਹੁਤ ਹੀ ਚੰਗੀ ਪਹਿਲ ਕੀਤੀ ਗਈ ਹੈ ਕਿ ਬੱਚਿਆਂ ਦੇ ਮਾਇੰਡ ਨੂੰ ਪ੍ਰੋਗਰੈਸ ਕਰਨ ਲਈ। ਇਹ ਬੱਚਿਆਂ ਨੇ ਆਪਣੇ ਮਾਇੰਡ ਯੂਜ ਕਰਕੇ ਆਪਦਾ, ਕਹਿਣ ਦਾ ਮਤਲਬ ਆਪਦਾ ਸਾਰਾ ਪ੍ਰੋਗਰੈਸ ਦੇ ਕੀਤੀ ਹੈ, ਬਹੁਤ ਚੰਗੇ ਚੰਗੇ ਮਾਡਲ ਪੇਸ਼ ਕੀਤੇ।
ਮੈਂ ਦੇਖਿਆ ਜੀ, ਅੱਜ ਦਾ ਪੁਰਾਤਨ ਦਾ ਦਿਖਾਇਆ ਇੱਕ ਲੜਕੀ ਨੇ, ਫਿਰ ਮੈਥਮੈਟਿਕਸ ਦਾ ਵੀ ਦਿਖਾਇਆ ਔਰ ਬਹੁਤ ਵਧੀਆ। ਇਹ ਵਾਕਈ ਇਹਨਾਂ ਦੀ ਕ੍ਰੀਏਸ਼ਨ ਹੈ, ਮਾਈਂਡ ਇਹਨਾਂ ਦਾ ਹੀ ਚੱਲਿਆ?
ਹਾਂਜੀ ਹਾਂਜੀ, ਬੱਚਿਆਂ ਨੂੰ ਥੋੜ੍ਹਾ ਬਹੁਤ ਟੀਚਰ ਦੁਆਰਾ ਗਾਈਡ ਕੀਤਾ ਗਿਆ, ਉਸ ਤੋਂ ਬਾਅਦ ਬੱਚਿਆਂ ਨੇ ਆਪਦੀ ਮਿਹਨਤ ਨਾਲ ਇੰਨਾ ਵਧੀਆ ਚੰਗਾ ਮਾਡਲ ਪੇਸ਼ ਕੀਤਾ ਸਰ।
ਸੋ ਮੈਡਮ, ਤੁਹਾਡੇ ਲਈ ਪਹਿਲਾਂ ਤਾਂ ਸ਼ਾਬਾਸ਼ੀ ਦੀ ਕਲੈਪਿੰਗ ਇੱਕ ਕਰੋ ਮੈਡਮ ਹੋਣਾਂ ਵਾਸਤੇ। ਉਹ ਇਸ ਕਰਕੇ ਕਿਉਂਕਿ ਜ਼ਿਆਦਾਤਰ ਮੈਂ ਦੇਖਿਆ ਜੀ, ਜਿਹੜੇ ਬੱਚੇ ਇੱਦਾਂ ਮਿਹਨਤ ਕਰਦੇ ਆ, ਟੀਚਰ ਸਾਹਿਬਾਨ ਜਿਹੜੇ ਉਹ ਆਪਣੇ ਸਿਰ ਹੀ ਸਿਹਰਾ ਬੰਨ੍ਹ ਲੈਂਦੇ ਆ, ਪਰ ਤੁਸੀਂ ਇਹ ਸਾਰਾ ਸਿਹਰਾ ਬੱਚਿਆਂ ਦੇ ਸਿਰ ਬੰਨ੍ਹਿਆ ਔਰ ਤੁਸੀਂ ਇਸ ਚੀਜ਼ ਦੇ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਸ ਸਕੂਲ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਇਸ ਸਕੂਲ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ ਇੱਕ ਸਾਇੰਸ ਮਾਡਲ ਦੇ ਵਿੱਚ। ਸੋ ਸਾਡੇ ਨਾਲ ਮਨਿੰਦਰ ਸਿੰਘ ਸਰ ਨੇ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਉਹ ਜਿਹੜੀ ਤੁਹਾਡੀ ਬਹੁਤ ਵੱਡੀ ਉਪਲਬਧੀ ਸੀ ਜ਼ਿਲ੍ਹੇ ਦੀ, ਤੇ ਉਸ ਤੋਂ ਬਾਅਦ ਦੀ ਕੀ ਗੱਲਬਾਤ ਸੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਸਟ ਈਅਰ ਅਸੀਂ ਸਾਇੰਸ ਫੇਅਰ ਜ਼ਿਲ੍ਹਾ ਜਲੰਧਰ ਦੇ ਵਿੱਚ ਫਸਟ ਪ੍ਰਾਈਜ਼ ਵਿਨ ਕੀਤਾ ਸੀਗਾ। ਬਹੁਤ ਅੱਛਾ ਮਾਡਲ ਸੀ, ਬੱਚੇ ਨੇ ਬਹੁਤ ਮਿਹਨਤ ਕੀਤੀ ਹੈ। ਇਹ ਜੋ ਸਾਇੰਸ ਪ੍ਰਦਰਸ਼ਨੀਆਂ ਹੋ ਰਹੀਆਂ ਸਕੂਲ ਲੈਵਲ 'ਤੇ, ਇਹ ਵੀ ਸਰਕਾਰ ਦੀਆਂ ਜੋ ਹਦਾਇਤਾਂ ਹੈਗੀਆਂ ਨੇ, ਉਹਨਾਂ ਦੇ ਅਕੋਰਡਿੰਗ ਹੋ ਰਹੀਆਂ ਔਰ ਬਹੁਤ ਸੋਹਣੇ ਸੋਹਣੇ ਮਾਡਲ ਜਿਹੜੇ ਹੈਗੇ ਬੱਚੇ ਪੇਸ਼ ਕਰ ਰਹੇ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਇਸ ਸਕੂਲ ਦਾ ਸਟਾਫ ਤੇ ਅਸੀਂ ਗੱਲਬਾਤ ਕਰਾਂਗੇ ਸਾਡੇ ਨਾਲ ਸਾਰੇ ਹੈ, ਪਰ ਇਹ ਨਵੀਆਂ ਨਵੀਆਂ ਉਪਲਬਧੀਆਂ ਨੂੰ ਛੂਹ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਸਰ ਜੀ। ਅਸੀਂ ਸਰ, ਸਾਡੇ ਨਾਲ ਬੱਚੇ ਸਾਥ ਦੇ ਰਹੇ ਆ ਤਾਂ ਫਿਰ ਤਰੱਕੀ ਤਾਂ ਚਲੋ ਬਣਦੀ ਹੈ ਸਰ, ਜਦੋਂ ਆਪਾਂ ਮਿਹਨਤ ਕਰ ਰਹੇ ਹਾਂ ਤਾਂ। ਅਤੇ ਸਾਡੇ ਕੁਛ ਬੱਚੇ ਸਰ 2 ਸਾਲਾਂ ਤੋਂ ਕਰਾਟੇ 'ਤੇ ਵੀ ਵਧੀਆ ਖੇਲ ਰਹੇ ਆ, ਜਿੱਦਾਂ ਤੁਸੀਂ ਸਰ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਜਿੱਦਾਂ, ਅਤੇ ਬਹੁਤ ਵਧੀਆ ਸਾਡੇ ਬੱਚੇ ਪਹਿਲੇ ਨੰਬਰ 'ਤੇ ਆਏ ਆ 2 ਸਾਲ। ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ ਜੀ ਸਰ, thank you.
ਬਹੁਤ
ਗੇਮਜ਼, ਪਜ਼ਲ, ਮਾਡਲ ਹੁੰਦੇ ਹਨ, ਜਿਨ੍ਹਾਂ ਨਾਲ ਖੇਡ ਕੇ ਬੱਚੇ ਬਿਨਾਂ ਕਿਸੇ ਮੈਥ ਦੇ ਸਿੱਖਣ ਦੇ ਬੋਝ ਨੂੰ ਲਏ ਬਗੈਰ।